ਇਮੀਡੀਏਟ ਵਕੀਲ ਨੇ ਸਾਡੇ ਨੇ ਆ ਡੈਫਰਾਮੇਸ਼ਨ ਦਾ ਨੋਟਿਸ ਜਿਹੜਾ On Air ਨੂੰ, ਇਹ ਅੱਜ ਹੀ ਅਸੀਂ ਉਹਨਾਂ ਨੂੰ ਭੇਜਤੇ ਨੇ ਤੇ ਅਠਤਾਲੀ ਘੰਟੇ ਦਾ ਸਮਾਂ, ਅਠਤਾਲੀ ਘੰਟੇ 'ਚ ਅਗਰ ਉਹ ਜਿਨ੍ਹਾਂ ਪੇਜਾਂ ਤੇ ਪਾਈ ਹੈ ਉਹ ਵੀਡੀਓ ਨਹੀਂ ਹਟਾਉਂਦੇ, ਜਿਸ ਜਿਸ ਵੀ ਉਹਨਾਂ ਨੇ ਮੀਡੀਆ ਤੇ ਪਾਈ ਹੈ, ਔਰ ਉੱਥੇ ਪਬਲਿਕਲੀ ਮਾਫੀ ਨਹੀਂ ਮੰਗਦੇ, ਸੋ ਉਦੋਂ ਜੇ ਨਹੀਂ ਮੰਗਦੇ ਅਠਤਾਲੀ ਘੰਟੇ ਦਾ ਸਮਾਂ, ਤੇ ਉਸ ਤੋਂ ਬਾਅਦ ਅਸੀਂ ਇਹ ਜਿਹੜਾ ਡੈਫਰਾਮੇਸ਼ਨ ਦੇ ਵਿੱਚ ਜਾਵਾਂਗੇ। ਤੇ ਜਿੰਨਾ ਸਾਡਾ ਲਾਸ ਸਾਡੇ ਬ੍ਰਾਂਡ ਦਾ ਹੋਇਆ, ਜਿੰਨਾ ਲਾਸ ਮੇਰੀ ਪਰਸਨਲ ਉਹਨਾਂ ਨੇ ਇਮੇਜ ਦਾ ਕੀਤਾ, ਅਸੀਂ ਉਹਦਾ ਜੋ ਵੀ ਬਣੂਗਾ ਉਹ ਸਾਡੀ ਲੀਗਲ ਟੀਮ ਤੇ ਅਸੀਂ ਫਿਰ ਉਹਨਾਂ ਦੇ ਉੱਤੇ ਸਿਵਲ ਤੇ ਕ੍ਰਿਮੀਨਲ ਕੇਸ, ਅਸੀਂ ਦੋਨੋਂ ਕੇਸ ਜਿਹੜੇ ਉਹ ਕੋਰਟ 'ਚ ਲੈ ਕੇ ਜਾਵਾਂਗੇ। ਇਹ ਹੈਗਾ ਆ ਦੇਖੋ ਸਾਡੇ ਦਫ਼ਤਰ ਆਏ, ਸੁਣਿਓ ਜਰਾ ਜੀ। ਇਹਨਾਂ ਨੂੰ ਕਿਹਾ ਗਿਆ ਵੀ ਤੁਹਾਨੂੰ ਅੰਦਰ ਬੁਲਾ ਰਹੇ, ਤੁਸੀਂ ਅੰਦਰ ਜਾ ਕੇ ਗੱਲ ਕਰ ਲਓ, ਜਦੋਂ ਵੀਡੀਓ ਬਣਾ ਰਹੇ ਸੀ, ਇਹ ਆਏ ਨਹੀਂ।
Gillco Group ਦੇ ਮਾਲਕ ਰਣਜੀਤ ਸਿੰਘ ਗਿੱਲ ਨੇ On Air ਨੂੰ ਬਦਨਾਮ ਕਰਨ ਦੀ ਰਚੀ ਸਾਜ਼ਿਸ਼, ਅਸੀਂ ਇਹ ਖੁਲਾਸੇ ਕਰਾਂਗੇ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸੋ ਦਰਸ਼ਕੋ, ਅਠਾਈ ਜੂਨ ਦੀ ਨੂੰ ਰਣਜੀਤ ਸਿੰਘ ਗਿੱਲ, ਜਿਹੜੇ ਕਿ Gillco Group ਦੇ ਖਰੜ ਦੇ ਮਾਲਕ ਨੇ, ਉਹ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ। ਉਸ ਪ੍ਰੈਸ ਕਾਨਫਰੰਸ 'ਚ ਉਹ ਕੀ ਕਹਿ ਰਹੇ ਨੇ? ਉਹ ਕਹਿੰਦੇ ਨੇ ਕਿ ਜੀ ਬਈ ਮੈਂ ਨਾ ਰਾਤੀ, ਭਾਵ ਅਠਾਈ ਜੂਨ ਨੂੰ ਉਹ ਕਹਿ ਰਹੇ ਨੇ ਕਿ ਮੈਂ ਰਾਤੀ ਇੱਕ ਖਬਰ ਵੇਖੀ ਹੈ On Air ਚੈਨਲ ਤੇ, ਜਿਸ 'ਚ ਮੇਰਾ ਬਿਨਾਂ ਕੋਈ ਪੱਖ ਲਿਆ, ਮੇਰੀ ਬਿਨਾਂ ਕੋਈ ਬਾਈਟ ਲਿਆ ਮੈਨੂੰ ਬਦਨਾਮ ਕੀਤਾ ਗਿਆ, ਮੈਨੂੰ ਠੱਗ ਦੱਸਿਆ ਗਿਆ। ਤੇ ਉਹ ਕਹਿੰਦੇ ਮੈਂ ਪੱਚੀ ਸਾਲਾਂ 'ਚ ਪੰਜ ਹਜ਼ਾਰ ਲੋਕਾਂ ਦਾ ਪਰਿਵਾਰ ਬਣਾਇਆ ਗਿਲਕੋ ਦੇ ਵਿੱਚ, ਤੇ On Air ਨੇ ਮੈਨੂੰ ਬਦਨਾਮ ਕਰਕੇ ਰੱਖਤਾ, ਮੇਰੇ ਤੇ ਸਟੈਂਪ ਲਾਤੀ, ਮੈਨੂੰ ਪੁੱਛਿਆ ਤੱਕ ਨਹੀਂ। ਸੋ ਅਸੀਂ ਗਿੱਲ ਸਾਹਿਬ ਨੂੰ ਦੱਸਣ ਚਾਹੁੰਦੇ ਹਾਂ, ਗਿੱਲ ਸਾਹਿਬ, ਜੇ ਤੁਸੀਂ ਪੱਚੀ ਸਾਲਾਂ 'ਚ ਪੰਜ ਹਜ਼ਾਰ ਲੋਕਾਂ ਦਾ ਪਰਿਵਾਰ ਬਣਾਇਆ ਨਾ, ਤਾਂ ਅਸੀਂ ਪੰਜ ਸਾਲਾਂ 'ਚ ਚੌਦਾਂ ਲੱਖ ਲੋਕਾਂ ਦਾ ਪਰਿਵਾਰ ਬਣਾਇਆ। On Air ਇੱਕ ਵਿਸ਼ਵਾਸ ਪਾਤਰ ਚੈਨਲ ਹੈ, ਸੋਸ਼ਲ ਮੀਡੀਆ ਚੈਨਲ ਹੈ, ਤੇ ਚੌਦਾਂ ਲੱਖ ਲੋਕ ਸਾਡੇ ਨਾਲ ਜੁੜੇ ਹੋਏ ਨੇ। ਤੇ ਕੋਈ ਵੀ ਖਬਰ ਜੇ ਸਾਡੇ ਚੈਨਲ ਤੇ ਪੈਂਦੀ ਹੈ ਤਾਂ ਸਭ ਤੋਂ ਪਹਿਲਾਂ ਇਹ ਹੁੰਦਾ ਕਿ ਉਹ ਸੱਚੀ ਹੋਵੇ ਤੇ ਹਰ ਪੱਖ ਉਹਦੇ ਸਾਹਮਣੇ ਆਵੇ। ਤੁਸੀਂ ਕਹਿ ਰਹੇ ਹੋ ਕਿ Manish Kumar N R I builder ਦਾ ਜੋ ਮਾਮਲਾ ਹੈ ਉਸ ਦੇ ਵਿੱਚ ਮੇਰਾ ਪੱਖ ਨਹੀਂ ਲਿਆ ਗਿਆ। ਸੋ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਇਹ ਤੁਹਾਡਾ ਨੰਬਰ ਦੁਨੀਆ ਦੇ ਕੋਲ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਨੂੰ ਆਪਾਂ ਦਿਖਾ ਰਹੇ ਹਾਂ ਵੀ ਇਹ ਤੁਹਾਡਾ ਹੀ ਨੰਬਰ ਹੈ ਜਾਂ ਨਹੀਂ। ਤੁਸੀਂ ਦੇਖ ਰਹੇ ਹੋ ਇਹ ਨੰਬਰ ਗਿੱਲ ਸਾਹਿਬ ਦਾ ਹੀ ਹੈ। ਚੌਵੀ ਮਈ ਨੂੰ ਚੌਵੀ ਮਈ ਨੂੰ ਅਸੀਂ ਇਹ ਖਬਰ ਚਲਾਈ ਹੈ, ਜਿਹੜੀ ਕਿ ਗਿੱਲ ਸਾਹਿਬ ਕਹਿੰਦੇ ਦੋ ਤਿੰਨ ਦਿਨ ਤੋਂ ਚੱਲ ਰਹੀ ਹੈ ਤੇ ਮੈਂ ਰਾਤੀ ਵੇਖੀ, ਭਾਵ ਉਹਨਾਂ ਨੇ ਸਤਾਈ ਜੂਨ ਨੂੰ ਵੇਖੀ ਹੈ। ਚੌਂਤੀ ਦਿਨਾਂ ਦਾ ਫਰਕ ਹੈ ਚੌਵੀ ਮਈ ਤੇ ਅਠਾਈ ਜੂਨ ਦੇ ਵਿੱਚ। ਭਾਵ ਗਿੱਲ ਸਾਹਿਬ ਨੂੰ ਆਪਣੀ ਕੰਪਨੀ ਦੀ ਕਿੰਨੀ ਕੁ ਫਿਕਰ ਹੈ ਕਿ ਉਹਨਾਂ ਨੂੰ ਚੌਂਤੀ ਦਿਨਾਂ ਬਾਅਦ ਪਤਾ ਲੱਗਿਆ ਮੇਰੀ ਹੱਤਕ ਹੋ ਗਈ ਯਾਰ, ਮੇਰੀ ਬੇਇੱਜ਼ਤੀ ਹੋ ਗਈ ਹੈ। ਥੋੜਾ ਸਮਾਂ ਨਹੀਂ ਹੁੰਦਾ ਚੌਂਤੀ ਦਿਨ ਦਾ।
ਔਰ ਚੌਵੀ ਮਈ ਨੂੰ ਸ਼ਾਮੀ ਪੰਜ ਵੱਜ ਕੇ ਪੰਜ ਮਿੰਟ ਤੇ ਮੈਂ, ਮੇਰੇ ਕੋਲ ਚੈਨਲ ਹੈਡ ਦੀ ਜ਼ਿੰਮੇਵਾਰੀ ਹੈ ਇਹਦੇ 'ਚ, ਮੇਰਾ ਪੱਤਰਕਾਰ ਵਿਕਰਮ ਮੌਕੇ ਤੇ ਕਵਰੇਜ ਕਰਨ ਜਾਂਦਾ ਹੈ ਜੀ। ਦਰਸ਼ਕ ਤੈਅ ਕਰਨਗੇ ਇਹਦੇ 'ਚ ਕੌਣ ਸਹੀ ਹੈ, ਕੌਣ ਝੂਠਾ, ਕੌਣ ਸੱਚਾ ਹੈ। ਵਿਕਰਮ ਕਵਰੇਜ ਕਰਨ ਜਾਂਦਾ ਹੈ, ਵਿਕਰਮ ਦੇ ਨਾਲ ਉਹਦਾ ਕੈਮਰਾਮੈਨ ਹੁੰਦਾ ਮੋਹਨ। ਉਹਨਾਂ ਨੂੰ ਜਦੋਂ ਅਸੀਂ ਗਿਲਕੋ ਦਾ ਪੱਖ ਲੈਣ ਲਈ ਉਹਨਾਂ ਦੇ ਆਫਿਸ ਜਾਂਦੇ ਹਾਂ ਤਾਂ ਅੰਦਰ ਨਹੀਂ ਵੜਨ ਦਿੱਤਾ ਜਾਂਦਾ, ਅੰਦਰ ਨਹੀਂ ਵੜਨ ਦਿੱਤਾ ਜਾਂਦਾ। ਵਿਕਰਮ ਦਾ ਮੈਨੂੰ ਫੋਨ ਆਉਂਦਾ ਕਿ ਸਰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਮੈਂ ਖੜੇ ਪੈਰ ਰਣਜੀਤ ਸਿੰਘ ਗਿੱਲ ਦੇ ਪਰਸਨਲ ਮੋਬਾਈਲ ਨੰਬਰ ਤੇ ਪੰਜ ਵੱਜ ਕੇ ਤਿੰਨ ਮਿੰਟ ਤੇ ਕਾਲ ਕਰਦਾ ਮੈਂ। Did not contact ਲਿਖਿਆ ਆ ਰਿਹਾ, ਕਨੈਕਟ ਲਿਖਿਆ ਆ ਰਿਹਾ ਸਟੇਟਸ, ਭਾਵ ਉਹ ਫੋਨ ਨਹੀਂ ਚੁੱਕਦੇ। ਫਿਰ ਥੋੜੀ ਦੇਰ ਬਾਅਦ ਮੈਂ ਉਹਨਾਂ ਨੂੰ ਇੱਕ ਵੌਇਸ ਮੈਸੇਜ ਪਾਉਂਦਾ, ਉਸ ਵੌਇਸ ਮੈਸੇਜ ਦਾ ਵੀ ਉਹਨਾਂ ਦਾ ਕੋਈ ਜਵਾਬ ਨਹੀਂ ਆਉਂਦਾ। ਤੇ ਫਿਰ ਸਵਾ ਸੱਤ ਵਜੇ, ਭਾਵ ਸੱਤ ਵੱਜ ਕੇ ਬਾਰਾਂ ਮਿੰਟ ਤੇ ਬਕਾਇਦਾ ਗਿੱਲ ਸਾਹਿਬ ਫੋਨ ਰਿਸੀਵ ਕਰਦੇ ਆ ਔਰ ਤਿੰਨ ਮਿੰਟ ਚੌਵੀ ਸਕਿੰਟ ਮੇਰੀ ਉਹਨਾਂ ਨਾਲ ਗੱਲ ਹੁੰਦੀ ਹੈ, ਉਹਨਾਂ ਦਾ ਬਿਆਨ ਲਿਆ ਜਾਂਦਾ ਹੈ। ਬੜੀ ਤਫਸੀਲ 'ਚੋਂ ਮੇਰੇ ਨਾਲ ਗੱਲ ਕਰਦੇ ਨੇ, ਬੜੇ ਠੰਡੇ ਮਿੱਠੇ ਹੋ ਕੇ ਗੱਲ ਕਰਦੇ ਨੇ, ਆਪਣਾ ਪੱਖ ਦੇ ਦਿੰਦੇ ਨੇ। ਔਰ ਹੁਣ ਤੁਸੀਂ ਇਹ ਸਟੋਰੀ ਸੁਣੋ ਕਿ ਗਿੱਲ ਹੁਣੀ ਕਹਿ ਰਹੇ ਨੇ ਸਾਡਾ ਪੱਖ ਨਹੀਂ ਚੱਲਿਆ, ਇਹ ਪੱਖ ਚੱਲਿਆ ਜਾਂ ਨਹੀਂ ਚੱਲਿਆ, ਤੁਸੀਂ ਧਿਆਨ ਕਰੋ, ਇਹ ਉਸੇ ਸਟੋਰੀ ਦਾ ਹਿੱਸਾ ਹੈ।
ਇੱਕ ਐਨਆਰਆਈ ਦੇ ਵੱਲੋਂ ਗਿਲਕੋ ਤੇ ਇਲਜ਼ਾਮ ਲਗਾਇਆ ਗਿਆ ਸੀ ਕਿ ਉਹਨਾਂ ਨੂੰ ਪਲਾਟ ਵੇਚਿਆ ਗਿਆ ਸੀ, ਬਾਅਦ ਦੇ ਵਿੱਚ ਉੱਥੋਂ ਹਾਈ ਵੋਲਟੇਜ ਤਾਰਾਂ ਕਢਵਾ ਦਿੱਤੀਆਂ ਗਈਆਂ, ਜੋ ਕਿ ਉਹਨਾਂ ਦੇ ਨਾਲ ਸਰਾਸਰ ਫਰਾਡ ਹੈ। ਜਦੋਂ ਸਾਡੀ ਟੀਮ ਗਿਲਕੋ ਦੇ ਦਫ਼ਤਰ ਪਹੁੰਚੀ, ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਆਪਣਾ ਪੱਖ ਦੇ ਦੇਵਾਂਗੇ। ਹੁਣ ਉਹਨਾਂ ਦੇ ਮਾਲਕ ਰਣਜੀਤ ਸਿੰਘ ਗਿੱਲ ਦਾ ਬਿਆਨ ਸਾਹਮਣੇ ਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਪਲਾਟਾਂ ਦੀ ਰਜਿਸਟਰੀ ਕਰਵਾ ਦਿੱਤੀ ਸੀ। ਉਦੋਂ ਤੱਕ ਪਾਵਰਕਾਮ ਦੇ ਵੱਲੋਂ ਕੋਈ ਵੀ ਅਜਿਹੀ ਜਾਣਕਾਰੀ ਨਹੀਂ ਸੀ ਕਿ ਉੱਥੇ ਗ੍ਰਿਡ ਲੱਗੇਗਾ ਜਾਂ ਹਾਈ ਵੋਲਟੇਜ ਤਾਰਾਂ ਕੱਢੀਆਂ ਜਾਣਗੀਆਂ। ਪੰਦਰਾਂ ਜਾਂ ਸੋਲਾਂ ਦੇ ਵਿੱਚ ਵਿੱਚ ਇੱਥੇ ਗ੍ਰਿਡ ਲੱਗ ਗਿਆ। ਦੋ ਹਜ਼ਾਰ ਪੰਦਰਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਗ੍ਰਿਡ ਲੱਗਿਆ, ਉਸ ਤੋਂ ਬਾਅਦ ਵਾਇਰ ਕੱਢ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਇਹਨਾਂ ਨੂੰ ਸਾਫ਼ ਸੁਥਰਾ ਪਲਾਟ ਦਿੱਤਾ ਸੀ। ਜਦੋਂ ਇਹ ਗ੍ਰਿਡ ਲਗਾਇਆ ਗਿਆ, ਤਾਰਾਂ ਕੱਢੀਆਂ ਗਈਆਂ, ਉਦੋਂ ਇਹ ਪਰਿਵਾਰ ਇੱਥੇ ਨਹੀਂ ਰਹਿ ਰਿਹਾ ਸੀ, ਉਦੋਂ ਇਹ ਪਰਿਵਾਰ ਵਿਦੇਸ਼ ਦੇ ਵਿੱਚ ਸੀ, ਇਸ ਕਰਕੇ ਇਹ ਨਹੀਂ ਰੋਕ ਪਾਏ। ਹੁਣ ਇਸ ਦੇ ਵਿੱਚ ਸਾਡੀ ਕੋਈ ਗਲਤੀ ਨਹੀਂ ਹੈ, ਅਸੀਂ ਤਾਂ ਇਹਨਾਂ ਨੂੰ ਇੱਕ ਸਾਫ਼ ਸੁਥਰਾ ਪਲਾਟ ਦਿੱਤਾ ਸੀ।
ਤੁਸੀਂ ਸੁਣ ਲਿਆ, ਸਾਡੇ ਵੀਓ ਵੱਲੋਂ, ਵੀਓ ਆਰਟਿਸਟ ਵੱਲੋਂ ਵਾਇਸ ਓਵਰ ਕਰਕੇ ਬਕਾਇਦਾ ਰਣਜੀਤ ਸਿੰਘ ਗਿੱਲ ਦਾ ਬਿਆਨ ਸਟੋਰੀ ਸੁਣਾਇਆ ਗਿਆ। ਵਿਕਰਮ ਨਾਲ ਉਸ ਦਿਨ ਕੀ ਹੁੰਦਾ ਅਸੀਂ ਉਹ ਵੀ ਤੁਹਾਨੂੰ ਦੱਸਦੇ ਹਾਂ।
ਜੀ।
ਵਿਕਰਮ, ਜਦੋਂ ਤੁਸੀਂ ਮਨੀਸ਼ ਕੁਮਾਰ ਜਿਹੜੇ ਐਨ ਆਰ ਆਈ ਸ਼ਿਕਾਇਤਕਰਤਾ ਨੇ ਉਹਨਾਂ ਦੇ ਪਲਾਟ ਤੇ ਜਾਂਦੇ ਹੋ, ਸਾਰੀ ਕਵਰੇਜ ਕਰਦੇ ਹੋ, ਫਿਰ ਤੁਸੀਂ ਵਾਪਸ ਜਾਂਦੇ ਹੋ ਗਿਲਕੋ ਦੇ ਆਫਿਸ, ਉੱਥੇ ਕੀ ਹੁੰਦਾ ਤੁਹਾਡੇ ਨਾਲ?
ਬਿਲਕੁਲ। ਬਿਲਕੁਲ। ਸਰ, ਪਹਿਲਾਂ ਤਾਂ ਜਦ ਆਪਾਂ ਪ੍ਰੋਪਰ ਉਸ ਦਿਨ ਕਵਰੇਜ ਕਰਨ ਦੇ ਲਈ ਪਹਿਲਾਂ ਆਪਾਂ ਗਿਲਕੋ ਦੇ ਆਫਿਸ ਜਾਂਦੇ ਹਾਂ। ਆਫਿਸ ਦੇ ਵਿੱਚ ਜਾ ਕੇ ਇੱਦਾਂ ਤਾਂ ਹੈ ਨਹੀਂ ਅਸੀਂ ਜਾਂਦੇ ਹੀ ਉੱਥੇ ਕੈਮਰੇ ਔਨ ਕਰਤੇ ਜਾਂ ਉਹਨਾਂ ਨੂੰ ਕਹਿ ਤਾ ਤੁਸੀਂ ਫਰੋਡ ਕਰਤਾ, ਤੁਸੀਂ ਧੱਕਾ ਕਰਤਾ। ਅਸੀਂ ਪਹਿਲੇ ਗਏ ਹਾਂ ਬੜੇ ਪਿਆਰ ਦੇ ਨਾਲ, ਰਿਸੈਪ ਉਹਨਾਂ ਦਾ ਜਿਹੜਾ ਗੇਟ ਦੇ ਉੱਤੇ ਸਿਕਿਉਰਿਟੀ ਬੈਠੀ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਅਸੀਂ। ਅਸੀਂ ਉਹਨਾਂ ਨੂੰ ਦੱਸਿਆ ਕਿ ਇੱਦਾਂ ਇੱਦਾਂ ਕੇਸ ਆ, ਇੱਕ ਐਨ ਆਰ ਆਈ ਨੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਗਿਲਕੋ ਦੇ ਉੱਤੇ, ਅਤੇ ਅਸੀਂ ਜੋ ਇਸ ਵੇਲੇ ਮੌਜੂਦਾ ਤੁਹਾਡਾ ਕੋਈ ਮੈਨੇਜਰ, ਕੋਈ ਇੰਚਾਰਜ ਜਾਂ ਤੁਹਾਡੇ ਓਨਰ, ਤੁਹਾਡੀ ਮੈਨੇਜਮੈਂਟ ਦਾ ਕੋਈ ਵੀ ਬੰਦਾ ਸਾਡੀ ਸਾਡੀ ਗੱਲ ਕਰਵਾ ਦਿਓ, ਅਸੀਂ ਬਿਆਨ ਲੈਣਾ ਵਾ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਦੀ ਸਿਕਿਉਰਿਟੀ ਨੇ ਸਾਨੂੰ ਅੰਦਰ ਵੀ ਨਹੀਂ ਬਿਠਾਇਆ।
ਹੂੰ
ਜਿਹੜਾ ਜਿੱਦਾਂ ਸਿਕਿਉਰਿਟੀ ਜਿੱਥੇ ਬਹਿੰਦੀ ਆ ਗੇਟ ਦੇ ਉੱਤੇ, ਉੱਥੇ ਹੀ ਸਾਨੂੰ ਉਹੀ ਕੁਰਸੀ ਤੇ ਬਿਠਾ ਦਿੱਤਾ ਗਿਆ ਕਿ ਤੁਸੀਂ ਬੈਠੋ, ਅਸੀਂ ਪੁੱਛ ਕੇ ਦੱਸਦੇ ਹਾਂ ਅੰਦਰੋਂ।
ਹੂੰ ਹੂੰ
ਅੰਦਰੋਂ ਉਹਨਾਂ ਦਾ ਬੰਦਾ ਫੋਨ ਲਗਾਉਂਦਾ ਤੇ ਈਵਨ ਕਿ ਤੁਸੀਂ ਲਗਾ ਲਓ ਧੁੱਪ, ਗਰਮੀਆਂ ਦੇ ਦਿਨ, ਠੀਕ ਹੈ, ਮਈ ਜੂਨ ਦਾ ਜੂਨ ਦਾ ਮਹੀਨਾ, ਮਈ ਦਾ ਮਹੀਨਾ ਮਾਫ ਕਰਿਓ, ਤੇ ਮਈ ਦੇ ਮਹੀਨੇ ਵਿੱਚ ਤੁਸੀਂ ਹਿਸਾਬ ਲਗਾ ਲਓ ਇੱਕ ਮਹਿਮਾਨ ਵੀ ਆਉਂਦਾ ਦਫ਼ਤਰਾਂ ਦੇ ਵਿੱਚ, ਕੋਈ ਕਲਾਇੰਟ ਆਉਂਦੇ ਨੇ, ਉਹਨਾਂ ਦੇ ਕੁਛ ਆਉਂਦੇ ਨੇ, ਉਹਨਾਂ ਨੂੰ ਪਿਆਰ ਦੇ ਨਾਲ ਟਰੀਟ ਕੀਤਾ ਜਾਂਦਾ।
ਹੂੰ ਮਈ। ਹੂੰ ਹੂੰ ਹੂੰ
ਸਾਨੂੰ ਉੱਥੇ ਕਿੱਦਾਂ ਟਰੀਟ ਕੀਤਾ ਗਿਆ? ਪਹਿਲਾਂ ਤਾਂ ਸਾਨੂੰ ਆਫਿਸ ਦੇ ਬਿਲਕੁਲ ਅੰਦਰ ਨਹੀਂ ਵੜਨ ਦਿੱਤਾ ਗਿਆ। ਆਪਾਂ ਈਵਨ ਕਿ ਇਹ ਵੀ ਕਿਹਾ ਕਿ ਕੋਈ ਵੇਟਿੰਗ ਏਰੀਆ ਨਹੀਂ ਆ ਤੁਹਾਡਾ, ਸਾਨੂੰ ਨਹੀਂ ਅੰਦਰ ਵੜਨ ਦਿੱਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਸਿਕਿਉਰਿਟੀ ਦਾ ਇੱਕ ਪਰਸਨ ਆਉਂਦਾ, ਸਾਨੂੰ ਆ ਕੇ ਕਹਿੰਦਾ ਕਿ ਉਹ ਤੇ ਅੱਜ ਨਹੀਂ ਮਿਲਣਗੇ, ਮੰਡੇ ਨੂੰ ਆਇਓ ਤੁਸੀਂ।
ਹੂੰ ਹੂੰ ਇਹ ਚੌਵੀ ਮਈ ਸ਼ਨੀਵਾਰ, ਸ਼ਨੀਵਾਰ ਸੀ ਉਦਣ, ਸ਼ਾਮ ਦੀ ਗੱਲ ਹੈ ਇਹ, ਠੀਕ ਹੈ।
ਅਸ ਜੀ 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 ਸ਼ਾਮੀ ਪੰਜ ਪੰਜ ਸਾਢੇ ਪੰਜ ਦੇ ਕਰੀਬ ਦੀ ਗੱਲ ਹੈ।
ਬਿਲਕੁਲ, ਇੱਕ ਮਿੰਟ ਤੁਹਾਨੂੰ ਰੋਕ ਰਿਹਾ। ਔਰ ਦਰਸ਼ਕੋ, ਇਹ ਵੀ ਤੁਸੀਂ ਦੇਖੋ ਕਿ ਜਦੋਂ ਸਾਡੇ ਪੱਤਰਕਾਰ ਵਿਕਰਮ ਉੱਥੇ ਵਾਕ ਥਰੂ ਕਰ ਰਹੇ ਨੇ, ਭਾਵ ਸਟੋਰੀ ਕੰਪਲੀਟ ਕਰ ਰਹੇ ਨੇ ਆਪਣੀ, ਕਿ ਸਾਨੂੰ ਗਿਲਕੋ ਉਹਨਾਂ ਨੇ ਜਵਾਬ ਦਿੱਤਾ, ਤਾਂ ਇੱਕ ਗਾਰਡ ਆ ਕੇ ਤੁਹਾਨੂੰ ਉੱਥੇ ਰੋਕ ਵੀ ਰਿਹਾ ਉਹ।
ਬਿਲਕੁਲ, ਰੋ ਸਕਰੀਨ ਦੇ ਉੱਤੇ ਵੀਡੀਓਜ਼ ਵੀ ਚਲਾ ਦਾਂਗੇ, ਉਹ ਕਿਸ ਤਰ੍ਹਾਂ ਉਹਦੇ ਵੱਲੋਂ ਸਾਨੂੰ ਰੋਕਿਆ ਗਿਆ ਕਿ ਤੁਸੀਂ ਸ਼ੂਟ ਨਾ ਕਰੋ, ਅੰਦਰ ਜਾ ਕੇ ਗੱਲ ਕਰੋ।
ਹਾਂ, ਉਹ ਗਾਰਡ ਕੀ ਕਹਿ ਰਿਹਾ ਤੁਹਾਨੂੰ? ਹਾਂ ਹਾਂ, ਅੰਦਰ ਜਾ ਕੇ ਗੱਲ ਕਰੋ। ਹਾਂ,
ਅਸੀਂ ਕਿਹਾ ਪਹਿਲਾਂ ਤਾਂ ਤੁਸੀਂ ਮਨਾ ਕੀਤਾ ਸੀ ਸਾਨੂੰ ਕਿ ਅੰਦਰ ਜਾਣ ਤੋਂ, ਅੰਦਰ ਨਹੀਂ ਜਾਣ ਦੇਣਾ, ਸੋਮਵਾਰ ਆਇਓ, ਤੇ ਬਿਲਕੁਲ ਅਸੀਂ ਸੋਮਵਾਰ ਆ ਕੇ ਕਰਾਂਗੇ।
ਅੰਦਰ ਜਾਣ ਤੋਂ। ਹੂੰ ਹੂੰ
ਫਿਰ ਉਸ ਤੋਂ ਬਾਅਦ ਚ ਉਹਨਾਂ ਨੇ ਕਿਹਾ ਨਹੀਂ, ਤੁਸੀਂ ਅੰਦਰ ਆਓ।
ਹੂੰ ਹੂੰ
ਅਸੀਂ ਗਏ ਆ ਅੰਦਰ, ਫੇਰ ਨਹੀਂ ਸਾਨੂੰ ਲੈ ਕੇ ਗਏ ਆਫਿਸ ਦੇ ਅੰਦਰ, ਤੇ ਸਾਨੂੰ ਉਹਨਾਂ ਨੇ ਐਦਾਂ ਟਰੀਟ ਕੀਤਾ ਸੀ ਕਿ ਜਿੱਦਾਂ ਅਸੀਂ ਕੋਈ ਸਾਡੇ ਉੱਤੇ ਕੇਸ ਹੁੰਦਾ, ਕੋਈ ਅਸੀਂ ਮਾੜੇ ਸ਼ਰਾਰਤੀ ਅਨਸਰ ਹੁੰਨੇ ਆ।
ਹੂੰ ਹੂੰ
ਉਹਨਾਂ ਨੇ ਸਾਨੂੰ ਆਫਿਸ 'ਚ ਉਦੋਂ ਵੀ ਨਹੀਂ ਵੜਨ ਦਿੱਤਾ।
ਹੂੰ ਹੂੰ
ਦੋ ਬੰਦੇ ਆਫਿਸ 'ਚੋਂ ਬਾਹਰ ਆਉਂਦੇ ਨੇ, ਆਫਿਸ 'ਚੋਂ ਬਾਹਰ ਆ ਕੇ ਸਾਡੇ ਨਾਲ ਗੱਲ ਕਰਦੇ ਨੇ, ਕਹਿੰਦੇ ਨੇ ਸਾਨੂੰ ਕੇਸ ਦਿਖਾਓ।
ਹੂੰ ਹੂੰ
ਠੀਕ ਹੈ, ਅਸੀਂ ਉਹਨਾਂ ਨੂੰ ਕੇਸ ਦੱਸਦੇ ਹਾਂ।
ਹੂੰ
ਪਹਿਲਾਂ ਤੇ ਉਹ ਖਾਰਜ ਕਰ ਦਿੰਦੇ ਨੇ।
ਹੂੰ ਕੀ ਸ਼ਬਦ ਕੀ ਹੁੰਦੇ ਉਹਨਾਂ ਦੇ,
ਉਹਨਾਂ ਦੇ ਜਿਹੜੇ ਉੱਥੇ ਉਹਨਾਂ ਦੇ ਬੰਦੇ ਉਹ ਮੁੱਕਰ ਹੀ ਗਏ, ਕਹਿੰਦੇ ਅਸੀਂ ਉੱਥੇ ਪਲਾਟ ਹੀ ਨਹੀਂ ਵੇਚਿਆ, ਜਿਹੜੇ ਉੱਥੇ ਮੌਜੂਦਾ ਦੋ ਬੰਦੇ ਸੀ।
ਜਿਹੜਾ ਸਟਾਫ ਤੁਹਾਨੂੰ ਮਿਲਿਆ? ਤੁਸੀਂ ਅੱਜ ਵੀ ਪਛਾਣ ਸਕਦੇ ਹੋ ਸ਼ਕਲ ਤੋਂ?
ਹਾਂ, ਜਿਹੜਾ ਸਟਾਫ ਆ, ਬਿਲਕੁਲ ਸ਼ਕਲ ਤੋਂ ਤੇ ਪਹਿਚਾਨ ਬਿਲਕੁਲ।
ਹਾਂ, ਜੇ ਸਾਹਮਣੇ ਆਣਗੇ ਤੁਹਾਡੇ। ਹਾਂ, ਉਹਨਾਂ ਦੇ ਆਪਣੇ ਵੀ ਕੈਮਰੇ ਲੱਗੇ ਹੋਣੇ, ਉਹ ਸੀਸੀਟੀਵੀ ਕਢਾ ਸਕਦੇ ਆ।
ਉਹਨਾਂ ਨੇ ਸੀਸੀਟੀਵੀ, ਹਾਂ ਬਿਲਕੁਲ, ਸਕਰੀਨ ਦੇ ਉੱਤੇ ਸੀਸੀਟੀਵੀ ਉਹਨਾਂ ਦੇ ਲੱਗੇ ਹੀ ਹੋਣੇ, ਉੱਥੇ ਚੱਲ ਸਕਦੇ ਨੇ।
ਹਾਂ ਹਾਂ ਹਾਂ
ਤੇ ਉਹਨਾਂ ਨੇ ਸਰ ਉੱਥੇ ਮੌਕੇ ਦੇ ਉੱਤੇ ਕਿਹਾ ਕਿ ਪਹਿਲਾਂ ਤੇ ਉਹਨਾਂ ਨੂੰ ਅਸੀਂ ਕਹਿੰਦੇ ਕਿ ਦਿਖਾਓ ਸਾਨੂੰ।
ਹੂੰ
ਅਸੀਂ ਉਹਨਾਂ ਨੂੰ ਨਾਮ ਵਗੈਰਾ ਦੱਸਿਆ, ਸਾਰਾ ਦੱਸਿਆ ਕਿ ਇੱਦਾਂ ਇੱਦਾਂ, ਐਡਰੈਸ ਦੱਸਿਆ, ਪ੍ਰੋਪਰ ਸੈਕਟਰ ਦੱਸਿਆ।
ਹੂੰ ਹੂੰ
ਕਹਿੰਦੇ ਜੀ ਸਾਡਾ ਉੱਥੇ ਏਰੀਆ ਹੀ ਨਹੀਂ ਆ।
ਠੀਕ ਹੈ, ਮੁੱਕਰ ਹੀ ਗਏ।
ਮੁੱਕਰ ਗਏ ਪਹਿਲਾਂ ਤਾਂ ਜਿਹੜਾ EMPLOYE ਸੀ।
ਹੂੰ ਹੂੰ
ਚਲੋ ਇੱਕ EMPLOYE ਸੀ, ਅਸੀਂ ਉਹਨਾਂ ਦੀ ਫਿਰ ਵੀ ਹੋ ਸਕਦਾ ਕਿ ਉਹਨੇ ਆਪਣੇ ਵੱਲੋਂ ਕਹਿ ਦਿੱਤਾ ਹੋਵੇ ਗੱਲ ਰਫਾ ਦਫਾ ਕਰਨ ਨੂੰ।
ਹੂੰ
then ਉਸ ਤੋਂ ਬਾਅਦ ਦੇ ਵਿੱਚ ਮੈਂ ਤੁਹਾਨੂੰ ਕਾਲ ਕਰਦਾ ਕਿ ਇਹ ਇਹ ਸੀਨ ਹੋਇਆ, ਤੁਸੀਂ ਅੱਗੇ ਕਿਹਾ ਕਿ ਚਲੋ ਕੋਈ ਨਾ, ਤੁਸੀਂ ਆਪਣੀ ਸਟੋਰੀ ਕੰਪਲੀਟ ਕਰੋ ਤੇ ਤੁਸੀਂ ਆ ਜਾਓ ਵਾਕ ਥਰੂ ਕਰਕੇ।
ਹੂੰ ਹੂੰ
ਅਸੀਂ ਉੱਥੇ ਵਾਕ ਥਰੂ ਕੀਤਾ ਕਿ ਸਾਨੂੰ ਨਹੀਂ ਜਾਣ ਦਿੱਤਾ ਤੇ ਸੋਮਵਾਰ ਜਾਣ ਦੇ ਸੋਮਵਾਰ ਦੇ ਲਈ ਕਿਹਾ ਵਾ।
ਹੂੰ ਬਿਲਕੁਲ ਠੀਕ ਹੈ।
Then ਉਸ ਤੋਂ ਬਾਅਦ ਦੇ ਵਿੱਚ ਜਦ ਸਾਡੀ ਸਟੋਰੀ ਆਉਂਦੀ ਆ, ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਵੀ ਤੁਹਾਡੇ ਕੋਲ ਹੀ ਉਹਨਾਂ ਦਾ ਬਿਆਨ ਆਉਂਦਾ, ਗਿੱਲ ਸਾਹਿਬ ਦਾ ਬਿਆਨ ਆ ਜਾਂਦਾ।
ਹੂੰ ਹੂੰ
ਬਿਆਨ ਤੋਂ ਬਾਅਦ ਜਿਹੜੀ ਸਟੋਰੀ ਚੱਲੀ ਆ, ਉਸ ਦੇ ਵਿੱਚ ਬਕਾਇਦਾ ਜੋ ਤੁਹਾਡੀ ਕਨਵਰਸੇਸ਼ਨ ਹੋਈ ਆ ਉਹਨਾਂ ਦੇ ਨਾਲ, ਗਿੱਲ ਸਾਹਿਬ ਦੇ ਨਾਲ, ਉਸ ਦਾ ਪ੍ਰੋਪਰ ਵੇਰਵਾ ਦਿੱਤਾ ਗਿਆ ਬੋਲ ਕੇ ਕਿ ਪਹਿਲਾਂ ਅਸੀਂ ਗਏ, ਪਹਿਲਾਂ ਸਾਨੂੰ ਸੋਮਵਾਰ ਬੁਲਾਇਆ ਸੀ, ਪਰ ਗਿੱਲ ਸਾਹਿਬ ਦਾ ਬਿਆਨ ਆ ਗਿਆ।
ਹੂੰ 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 ਹੁਣ ਮੈਂ ਤੁਹਾਨੂੰ ਇੱਥੇ ਰੋਕ ਰਿਹਾ। ਪ੍ਰੈਸ ਕਾਨਫਰੰਸ 'ਚ ਰਣਜੀਤ ਸਿੰਘ ਗਿੱਲ ਕਹਿੰਦੇ ਆ ਕਿ On Air the staff ਆਇਆ, ਬਕਾਇਦਾ ਉਹ ਵੀਡੀਓ ਦਿਖਾ ਰਹੇ ਨੇ ਸੀਸੀਟੀਵੀ, ਤੇ ਸਟਾਫ ਸਾਡੇ ਦਫ਼ਤਰ ਦੇ ਅੰਦਰ ਨਹੀਂ ਵੜਿਆ। ਫਿਰ ਆਪ ਹੀ ਸਟਾਫ ਕਹਿ ਰਿਹਾ, ਭਾਵ ਤੁਸੀਂ ਕਿਹਾ ਉਹਨਾਂ ਨੂੰ ਕਿ ਅਸੀਂ ਸੋਮਵਾਰ ਆਵਾਂਗੇ, ਤੁਸੀਂ ਉਹਨਾਂ ਨੂੰ ਕਿਹਾ ਗਿੱਲ ਦੇ ਸਟਾਫ ਨੂੰ, ਇਹ ਗਿੱਲ ਕਹਿ ਰਹੇ ਨੇ।
ਅਸੀਂ ਸੋਮਵਾਰ ਦੇ ਲਈ ਕਾਹਤੋਂ ਕਵਾਂਗੇ? ਅਸੀਂ ਜੇ ਮੌਕੇ ਦੇ ਉੱਤੇ ਕਵਰੇਜ ਖੜੇ ਹਾਂ, ਅਸੀਂ ਮੌਕੇ ਦੇ ਉੱਤੇ ਖਬਰ ਆਪਣੀ ਕਰਨ ਦੇ ਲਈ ਪਹੁੰਚੇ ਹਾਂ, ਤੇ ਅਸੀਂ ਆਪਣੀ ਖਬਰ ਕਿਉਂ ਲੇਟ ਕਰਾਂਗੇ?
ਖੜੇ ਹਾਂ ਅਸੀਂ। ਹਾਂ ਹੂੰ ਹੂੰ
ਅਸੀਂ ਆਪਣੀ ਖਬਰ ਕਿਉਂ ਲੇਟ ਕਰਾਂਗੇ?
ਤਿੰਨ ਦਿਨ ਕਿਉਂ ਰੋਕਾਂਗੇ ਖਬਰ ਆਪਣੀ?
ਈਵਨ ਕਿ ਸਾਨੂੰ ਪ੍ਰੋਪਰ ਆਪਣੇ ਕੰਮ ਦੇ ਨਾਲ ਇੰਨਾ ਲਗਾਵ ਸੀ ਕਿ ਅਸੀਂ ਕਿਹਾ ਕਿ ਜਲਦ ਤੋਂ ਜਲਦ ਕੰਮ ਹੋਵੇ, ਜਲਦ ਤੋਂ ਜਲਦ ਸਟੋਰੀ ਚੱਲੇ, ਤੇ ਈਵਨ ਕਿ ਤੁਸੀਂ ਤੇ ਬਿਆਨ ਲੈ ਰਹੇ ਹੋ ਉਹਨਾਂ ਦਾ।
ਹੂੰ ਲੈ ਵੀ ਰਿਹਾ ਹਾਂ। ਔਰ ਮੈਂ ਨਾ ਖੁਦ ਚੌਵੀ ਮਈ ਨੂੰ ਸੱਤ ਵੱਜ ਕੇ ਬਾਰਾਂ ਮਿੰਟ ਤੇ ਤਿੰਨ ਮਿੰਟ ਚੌਵੀ ਸਕਿੰਟ ਗੱਲ ਹੁੰਦੀ ਹੈ। ਗਿੱਲ ਸਾਹਿਬ, ਇੱਕ ਨੇਕ ਸਲਾਹ ਵੀ ਹੈ ਤੁਹਾਨੂੰ, ਕਿਰਪਾ ਕਰਕੇ ਆਪਣੇ ਫੋਨ ਦਾ ਰਿਕਾਰਡ ਜ਼ਰੂਰ ਚੈੱਕ ਕਰਨਾ ਕਿ ਮੇਰਾ ਨੰਬਰ ਤੁਹਾਨੂੰ ਦੱਸ ਦਿੰਦਾ ਮੈਂ, ਅਠਾਨਵੇਂ ਸੱਤ ਬਾਈ ਤੇਰਾਂ ਚਾਰ ਅਠੱਤਰ। ਚੌਵੀ ਮਈ ਸ਼ਾਮੀ ਤੁਹਾਨੂੰ ਇਸ ਨੰਬਰ ਤੋਂ ਕਾਲ ਆਈ ਹੈ। ਬਲਜੀਤ ਮਰਵਾਹਾ ਨਾਮ ਤੁਹਾਡੇ ਲਈ ਨਵਾਂ ਨਹੀਂ ਹੈ, ਤੁਸੀਂ ਜਾਣਦੇ ਵੀ ਹੋਵੋਗੇ ਚੰਗੀ ਤਰ੍ਹਾਂ ਇਸ ਨਾਮ ਨੂੰ। ਫਿਰ ਵੀ ਤੁਸੀਂ On Air ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਹੈ, ਇਹ ਤੁਹਾਡੀ ਸਮਝ 'ਚ ਹੋਏਗਾ ਤੁਸੀਂ ਕਿਉਂ ਰਚੀ ਹੈ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੇਰੀ ਹੱਦ ਤੱਕ ਹੋਈ ਹੈ, ਮੈਂ ਪੰਜਾਹ ਸੱਠ ਚਾਲੀ ਕਰੋੜ ਦਾ ਮੈਂ ਡੈਫਾਮੇਸ਼ਨ ਪਾਵਾਂਗਾ, ਕੇਸ ਕਰਾਂਗਾ, ਜੇ ਮਾਫੀ ਨਹੀਂ ਮੰਗਦੇ, ਵੀਡੀਓ ਡਿਲੀਟ ਨਹੀਂ ਕਰਦੇ, ਸਾਨੂੰ ਤੁਸੀਂ ਬਦਨਾਮ ਕੀਤਾ ਹੈ। ਅਸੀਂ ਪੱਤਰਕਾਰਤਾ ਦੇ ਦਾਇਰੇ ਦੇ ਵਿੱਚ ਰਹਿ ਕੇ ਉਹ ਖਬਰ ਚਲਾਈ ਹੈ, ਤੁਹਾਡਾ ਬਿਆਨ ਉਹਦੇ ਵਿੱਚ ਚੱਲਿਆ। ਇਸ ਦੇ ਬਾਵਜੂਦ ਜੇ ਤੁਸੀਂ ਸਾਨੂੰ ਏਦਾਂ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਹੈ, ਤਾਂ ਸਾਡੀ ਵੀ ਲੀਗਲ ਟੀਮ ਸਲਾਹ ਕਰ ਰਹੀ ਹੈ ਕਿ ਜਿਹੜੇ ਜਿਹੜੇ ਮੀਡੀਆ ਹਾਊਸ ਨੇ ਹੁਣ ਸਾਡਾ ਬਿਨਾਂ ਪੱਖ ਲਏ ਤੁਹਾਡੀ ਇਹ ਖਬਰ ਚਲਾਈ ਹੈ, ਤਾਂ ਅਸੀਂ ਵੀ ਜੋ ਸਾਡੇ ਨਾਲ ਧੱਕਾ ਹੋਇਆ, ਨਜਾਇਜ਼ ਹੋਇਆ, ਅਸੀਂ ਵੀ ਉਸ ਚੀਜ਼ ਲਈ ਸਾਡੀ ਲੀਗਲ ਟੀਮ ਬਿਲਕੁਲ ਵਿਚਾਰ ਕਰ ਰਹੀ ਹੈ। ਤੇ ਅਸੀਂ ਕਦੇ ਵੀ ਜੇਕਰ ਕੋਈ ਸਾਡੇ ਕੋਲ ਸ਼ਿਕਾਇਤਕਰਤਾ ਪੀੜਤ ਆਏਗਾ, ਦੋਸ਼ ਲਾਏਗਾ ਕਿ ਮੇਰੇ ਨਾਲ ਫਲਾਣੇ ਕਿਸੇ ਬਿਲਡਰ ਨੇ ਏਦਾਂ ਧੋਖਾ ਕੀਤਾ ਹੈ, ਤੇ ਜੇ ਉਹ ਤੱਥਾਂ ਤੇ ਆਧਾਰਿਤ ਗੱਲ ਹੋਏਗੀ, ਅਸੀਂ ਜ਼ਰੂਰ ਚਲਾਵਾਂਗੇ। ਰਣਜੀਤ ਸਿੰਘ ਗਿੱਲ ਜਿਹੜੇ Gillco Group ਦੇ ਮਾਲਕ ਨੇ, ਉਹਨਾਂ ਨੂੰ ਬਿਹਤਰ ਪਤਾ ਹੋਏਗਾ ਉਹਨਾਂ ਦੀ ਕੀ ਮਨਸ਼ਾ ਸੀ, ਉਹਨਾਂ ਦੀ ਕੀ ਮਕਸਦ ਹੈਗਾ ਇਸ ਤਰ੍ਹਾਂ On Air ਨੂੰ ਪ੍ਰੈਸ ਕਾਨਫਰੰਸ ਕਰਕੇ ਬਦਨਾਮ ਕਰਨ ਦਾ।